ਨੰਬਰ ਜਾਰੀ ਕਰਨ ਦੇ ਨਾਲ ਫਰਕ ਤਾਂ ਪਿਆ ਜੀ। ਹਾਂ, ਅਸੀਂ ਕੰਮ ਕਰਾਉਣ ਆਏ ਸੀ, ਮਤਲਬ ਵੀ ਹੁਣ ਬਹੁਤ ਜ਼ਿਆਦਾ ਤਬਦੀਲੀ ਦਿਸੀ ਹੈ। ਲਏ ਬਿਨਾਂ ਤੋਂ ਕੋਈ ਕੰਮ ਕਰਦੇ ਨਹੀਂ ਸੀ, ਪੈਸਾ ਲਏ ਬਿਨਾਂ ਤਾਂ।
ਰਿਸ਼ਵਤਖੋਰੀ ਚੱਲ ਰਹੀ ਸੀਗੀ, ਉਹਦੇ ਉੱਤੇ ਕਾਫੀ ਮਤਲਬ ਕੰਟਰੋਲ ਹੋ ਚੁੱਕਿਆ। ਸਰਕਾਰ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਹੈ, ਅਫਸਰ ਵੀ ਰਿਸ਼ਵਤ ਲੈਣ ਤੋਂ ਡਰਦੇ ਨੇ।
ਕਈ ਅਫਸਰ ਜਿਹੜੇ ਰਿਸ਼ਵਤ ਲੈਂਦੇ ਸੀ ਤੇ ਜਿੰਨੀ ਦੇਰ ਉਹਨਾਂ ਨੂੰ ਰਿਸ਼ਵਤ ਨਾ ਦਈਏ ਤੇ ਉਹ ਕੰਮ ਨਹੀਂ ਕਰਦੇ ਸੀ। ਜਦੋਂ ਦਾ ਹੈਲਪਲਾਈਨ ਨੰਬਰ ਆਇਆ, ਲੋਕਾਂ ਨੇ ਕਾਲ ਕੀਤੀ ਆ ਤੇ ਇਹ ਸਰਕਾਰ ਨੇ ਇੰਨੀ ਕੁ ਵਧੀਆ ਸ- ਅ, ਸੁਣਵਾਈ ਕੀਤੀ ਕਿ ਵੀ ਹਾਂ, ਪਤਾ ਲੱਗਿਆ ਲੋਕਾਂ ਨੂੰ ਕਿ ਹਾਂ, ਕੰਮ ਕਰ ਰਿਹਾ ਤੇ ਰਿਸ਼ਵਤ ਤੇ ਕਿੱਦਾਂ ਨਕੇਲ ਪਾਈ ਜਾਂਦੀ ਹੈ, ਇਹਨਾਂ ਨੇ ਪਾ ਕੇ ਦਿਖਾਇਆ।
ਸਰਕਾਰੀ ਕਿਸੇ ਦਫ਼ਤਰ ਜਾਂਦੇ ਸੀਗੇ ਅਤੇ ਉੱਥੇ ਬਹੁਤ ਕਰਪਸ਼ਨ ਸੀਗਾ, ਉੱਥੇ ਲੈਣਦਾਰੀ ਬਹੁਤ ਕਰਦੇ ਸੀਗੇ ਅਤੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਅਤੇ ਹੁਣ ਅਸੀਂ ਆਪਣੇ ਕੰਮ ਵੀ ਕਰਾ ਰਹੇ ਹਾਂ ਅਤੇ ਸਾਡੇ ਕੰਮ ਫਰੀ 'ਚ ਹੁੰਦੇ ਨੇ, ਸਾਡੇ ਤੋਂ ਕੋਈ ਪੈਸਾ ਫਾਲਤੂ ਨਹੀਂ ਲਿੱਤਾ ਜਾਂਦਾ।
ਸਰਕਾਰ ਬਣਦੇ ਹੀ ਅਸੀਂ ਜਿਹੜੀ ਭ੍ਰਿਸ਼ਟਾਚਾਰ ਨੂੰ ਰੋਕਣ ਲਈ ਟੋਲ ਫ੍ਰੀ ਨੰਬਰ ਜਾਰੀ ਕੀਤਾ। ਬਹੁਤ ਸਾਰੀਆਂ ਸ਼ਿਕਾਇਤਾਂ ਉਹ 'ਤੇ ਆਈਆਂ, ਬਹੁਤ ਸਾਰੇ ਭ੍ਰਿਸ਼ਟਾਚਾਰੀਆਂ ਨੂੰ, ਚਾਹੇ ਉਹ ਜਿਹੜੇ ਵੀ ਮਰਜ਼ੀ ਅਹੁਦੇ ਤੇ ਰਹੇ ਹੋਣ ਜਾਂ ਰਸੂਖਦਾਰ ਹੋਣ, ਅਸੀਂ ਉਹਨਾਂ ਨੂੰ ਫੜਿਆ ਤੇ ਬਹੁਤ ਸਾਰੇ ਉਹਨਾਂ ਚੋਂ ਜੇਲ੍ਹਾਂ 'ਚ ਵੀ ਨੇ। ਆਮ ਆਦਮੀ ਪਾਰਟੀ ਜ਼ੀਰੋ ਟੋਲਰੈਂਸ ਜਿਹੜੀ ਹੈ ਕਰਪਸ਼ਨ ਪ੍ਰਤੀ ਰੱਖਦੀ ਹੈ। ਸਾਡੇ ਵਾਸਤੇ ਕਾਨੂੰਨ ਜਿਹੜਾ ਹੈ ਇੱਕੋ ਜਿਹਾ ਹੈ।